ਹੈਗੇ ਆ, ਤੇ ਮਨੀ ਵਗੈਰਾ ਫੜੀ ਹੈਗੀ ਜਾਂ ਉਹਦੇ ਤ- ਜਿੰਨੇ ਵੀ ਫੜੇ ਆ ਨਸ਼ੀਲੇ ਪਦਾਰਥਾਂ ਵਾਲੇ, ਉਹਨਾਂ ਬਾਰੇ ਜਾਣਕਾਰੀ ਦਿਓ ਸਰ।
ਬਾਰਾਂ ਤਿੰਨ ਦੋ ਹਜ਼ਾਰ ਪੱਚੀ ਨੂੰ ਮਾਣਯੋਗ ਐਸਐਸਪੀ ਸਾਹਿਬ ਦੇ ਹਦਾਇਤਾਂ ਦੇ ਅਨੁਸਾਰ ਤੇ ਸਰਕਾਰ ਦੇ ਹੁਕਮਾਂ ਦੇ ਅਨੁਸਾਰ ਨਸ਼ਿਆਂ ਦੇ ਖਿਲਾਫ ਇੱਕ ਮੁਹਿੰਮ ਚਲਾਈ ਜਾ ਰਹੀ ਹੈ, ਜਿਸ ਦੇ ਵਿੱਚ ਅਸੀਂ ਇੱਕ ਅ, ਨਾਕਾ ਲਾਇਆ ਹੋਇਆ ਸੀ। ਨਾਕੇ ਦੇ ਦੌਰਾਨ ਅਸੀਂ ਤਿੰਨ ਬੰਦੇ ਫੜੇ ਆ, ਜਿਸ ਦੇ ਵਿੱਚ ਗੁਲਸ਼ਨ ਕੁਮਾਰ, ਵਿੱਕੀ ਤੇ ਸਿਕੰਦਰ। ਗੁਲਸ਼ਨ ਕੁਮਾਰ ਮੋਟਰਸਾਈਕਲ ਚਲਾ ਰਿਹਾ ਸੀ ਤੇ ਵਿੱਕੀ ਪਿੱਛੇ ਬੈਠਾ ਸੀ, ਉਹਦੇ ਪਿੱਛੇ ਬੈਠਾ ਸੀ ਸਿਕੰਦਰ। ਜੇ ਵਿੱਕੀ ਦੇ ਕੋਲੋਂ ਪੰਜ ਸੌ ਪੰਜਾਹ ਗ੍ਰਾਮ ਨਸ਼ੀਲਾ ਪਾਊਡਰ ਤੇ ਵੀਹ ਹਜ਼ਾਰ ਜਿਹੜੀ ਆ ਡਰੱਗ ਮਨੀ, ਤੇ ਇਸੇ ਤਰ੍ਹਾਂ ਸਿਕੰਦਰ ਦੇ ਕੋਲੋਂ ਵੀਹ ਹਜ਼ਾਰ ਰੁਪਇਆ ਜਿਹੜਾ ਡਰੱਗ ਮਨੀ ਫੜੀ ਗਈ ਹੈ। ਉਸ ਤੋਂ ਬਾਅਦ ਇਹਨਾਂ ਦੇ ਜਿਹੜੀ ਟੋਟਲ ਚਾਲੀ ਹਜ਼ਾਰ ਡਰੱਗ ਮਨੀ ਹੋ ਗਈ ਤੇ ਪੰਜ ਸੌ ਪੰਜਾਹ ਗ੍ਰਾਮ ਹੋ ਗਿਆ ਨਸ਼ੀਲਾ ਪਾਊਡਰ। ਇਸੇ ਦੀ ਪੁੱਛਗਿੱਛ ਦੇ ਦੌਰਾਨ ਤੇਰਾਂ ਤਰੀਕ ਨੂੰ ਇੱਕ ਹੋਰ ਅਸੀਂ ਬੰਦੇ ਫੜੇ ਇਹਨਾਂ ਦੀ ਪੁੱਛਗਿੱਛ ਤੇ, ਜਿਸ ਦੇ ਵਿੱਚ ਨਿਸ਼ਾ ਪਤਨੀ ਅਮਨ ਤੇ ਸੁਰਤੀ ਪਤਨੀ ਸ਼ਿਵਮ, ਜਿਨ੍ਹਾਂ ਨੂੰ ਇਹਨਾਂ ਦੇ ਨਾਮਜ਼ਦ ਕੀਤਾ। ਨਾਮਜ਼ਦ ਕਰਨ ਤੋਂ ਬਾਅਦ ਆ ਅਸੀਂ ਅ, ਤੇਰਾਂ ਤਰੀਕ ਨੂੰ ਫੜੇ ਨੇ। ਤੇਰਾਂ ਨੂੰ ਇਹਨਾਂ ਦੇ ਵਿੱਚੋਂ ਜਿਹੜੀ ਨਿਸ਼ਾ ਆ, ਉਸ ਦੇ ਕੋਲੋਂ ਅਸੀਂ ਪੰਜ ਸੌ ਵੀਹ ਗ੍ਰਾਮ ਜਿਹੜਾ ਨਸ਼ੀਲਾ ਪਾਊਡਰ ਹੈ ਤੇ ਜਿਹੜੀ ਸੁ- ਸੁਰਭੀ ਹੈ, ਉਸ ਦੇ ਕੋਲੋਂ ਦੋ ਲੱਖ ਬਾਨਵੇਂ ਹਜ਼ਾਰ ਸੌ ਰੁਪਏ ਹੈ ਜਿਹੜੀ ਹੈ ਡਰੱਗ ਮਨੀ ਫੜੀ ਹੈ। ਤੇ ਅੱਗੇ ਇਹਦਾ ਦੋ ਦਿਨ ਦਾ ਅਸੀਂ ਪੁਲਿਸ ਰਿਮਾਂਡ ਹਾਸਲ ਕਰ ਲਿਆ। ਜੋ ਵੀ ਅੱਗੇ ਤਫਤੀਸ਼ ਸਾਡੀ ਜਾਰੀ ਹੈ, ਅੱਗੇ ਜੋ ਵੀ ਹੋਏਗਾ ਉਹ ਤਫਤੀਸ਼।
ਗ੍ਰਿਫਤਾਰੀ ਦੌਰਾਨ ਕਿੰਨੇ ਫੜੇ ਗਏ ਨੇ ਜੀ ਇਹ?
ਇਹਨਾਂ ਦੇ ਕੋਲੋਂ ਟੋਟਲ ਪੰਜ ਬੰਦੇ ਫੜੇ ਗਏ ਆਪਣੇ ਕੋਲ, ਤਿੰਨ ਜੈਂਟਸ, ਦੋ ਲੇਡੀਜ਼, ਜਿਨ੍ਹਾਂ ਦੇ ਕੋਲੋਂ ਇੱਕ ਕਿਲੋ ਸੱਤਰ ਗ੍ਰਾਮ ਨਸ਼ੀਲਾ ਪਾਊਡਰ ਤੇ ਤਿੰਨ ਲੱਖ ਬੱਤੀ ਹਜ਼ਾਰ ਸੌ ਰੁਪਏ ਡਰੱਗ ਮਨੀ।
ਕਿੱਥੋਂ ਦੇ ਕਿੱਥੋਂ ਦੇ ਨੇ ਜੀ?
ਆਹ ਰਾਜਪੁਰ ਦੇ ਰਹਿਣ ਵਾਲੇ ਜੀ।
ਇਹਨਾਂ ਦਾ ਕੋਈ ਪੁਰਾਣਾ ਬੈਕਗ੍ਰਾਉਂਡ ਕ੍ਰਾਈਮ ਜਾਂ ਕੋਈ?
ਇਹਨਾਂ ਦੇ ਪਹਿਲਾਂ ਬਹੁਤ ਹੀ ਜ਼ਿਆਦਾ ਪਰਚੇ ਦਰਜ ਨੇ, ਐਨਡੀਪੀਐਸ ਐਕਟ ਦੇ ਵੀ ਨੇ ਤੇ ਚੋਰੀ ਦੇ ਵੀ ਨੇ।
ਅਹ
ਸਰ, ਇਹ ਆਪ ਹੀ ਨਸ਼ੇ ਦੇ ਆਦੀ ਹੈ ਜਾਂ ਨਸ਼ਾ ਸਪਲਾਇਰ ਹੈ, ਕੀ ਹੈ?
ਇਸ ਦੇ ਬਾਰੇ ਤਫਤੀਸ਼ ਜਾਰੀ ਹੈ ਜੀ। ਬਾਕੀ ਜੋ ਜਿਸ ਤਰ੍ਹਾਂ ਹੋਊਗਾ, ਉਸ ਤਰ੍ਹਾਂ ਤੁਹਾਨੂੰ ਦੱਸਿਆ ਜਾਊਗਾ ਜੀ।
ਜਿਵੇਂ ਦੋ ਦਿਨ ਦਾ ਪੁਲਿਸ ਰਿਮਾਂਡ ਮਿਲਿਆ, ਉਹਦੇ 'ਚ ਕੁਝ ਹੋਰ ਤੁਹਾਨੂੰ ਲੱਗਦਾ ਹੈ?
ਪਹਿਲਾਂ ਜਿਹੜਾ ਪੁਲਿਸ ਰਿਮਾਂਡ ਮਿਲਿਆ ਸੀ, ਉਸ ਦੇ ਵਿੱਚ ਅਸੀਂ ਦੁਬਾਰਾ ਜਿਹੜਾ ਪੁਲਿਸ ਰਿਮਾਂਡ, ਉਹਦੇ ਵਿੱਚ ਜਿਹੜੇ ਨਿਸ਼ਾ ਤੇ ਸੁਰਭੀ ਨੂੰ ਫੜਿਆ ਸੀ, ਉਹਦੇ ਵਿੱਚੋਂ ਅ, ਆਪਣਾ ਪੰਜ ਸੌ ਵੀਹ ਗ੍ਰਾਮ ਨਸ਼ੀਲਾ ਪਾਊਡਰ ਫੜਿਆ। ਇਹਨਾਂ ਦੇ ਜਰੀਏ ਅਸੀਂ ਅੱਗੇ ਚੱਲ ਰਹੇ ਹਾਂ, ਹੁਣ ਸਾਡੀ ਤਫਤੀਸ਼ ਜਾਰੀ ਹੈ। ਅੱਗੇ ਜਿਹੜੇ ਵੀ ਫੜੇ ਜਾਣਗੇ, ਉਹਨਾਂ ਬਾਰੇ ਤੁਹਾਨੂੰ ਦੱਸਿਆ ਜਾਊਗਾ। ਠੀਕ ਹੈ ਜੀ।